ਗੀਤ ਸੁਣਿਓ ਪੂਰਾ, ਬਹੁਤ ਸੋਹਣਾ ਲਿਖਦਾ ਚਰਨ ਲਿਖਾਰੀ, ਬਹੁਤ ਸੋਹਣਾ।
ਆਰੋ ਚੱਟਣਾ ਸਵਾਦ ਕਿੰਨੇ ਵਿਸਦਾ, ਮਜ਼ਾ ਪੋਟਿਆਂ ਦੇ ਉੱਤੇ ਸੱਪ ਨੂੰ ਲੜਾਉਣ ਦਾ। ਵੇਲਾ ਆ ਗਿਆ ਏ ਖੁੱਡਾਂ ਵਿੱਚ ਹੱਥ ਪਾਉਣ ਦਾ। ਉਹ ਛੱਡ ਦਿੱਤੇ ਹਥਿਆਰ ਨਿੱਕੇ ਸੰਦ ਜੀ, ਅਸਾਂ ਡੱਬਾਂ ਵਿੱਚ ਰੱਖਣੇ ਨੇ ਬੰਬ ਜੀ। ਤੋਪਾਂ ਮੋਢਿਆਂ ਤੇ ਲੈਣੀਆਂ ਨੇ ਟੰਗ ਜੀ, ਸਾਡੀ ਹਿੱਕ ਵਿੱਚ ਅਸਲੇ ਦੀ ਪੰਡ ਜੀ। ਸਿਰ ਕੁੱਜੇ 'ਚ ਫਸਾਉਣਾ ਆਕੜੀ ਜੋ ਧੌਣ ਦਾ, ਵੇਲਾ ਆ ਗਿਆ ਏ ਖੁੱਡਾਂ ਵਿੱਚ ਹੱਥ ਪਾਉਣ ਦਾ। ਉਹ ਸਿੱਖ ਰਾਜ ਦੀ ਮੁਹਿੰਮ ਸ਼ੁਰੂ ਫੇਰ ਤੋਂ, ਜਥੇ ਚੱਲ ਪਏ ਪੰਜਾਬ ਨੂੰ ਸਵੇਰ ਤੋਂ। ਪਿੱਛੇ ਬੰਦਾ ਸਿੰਘ ਆਉਂਦਾ ਏ ਨੰਦੇੜ ਤੋਂ, ਕੌਣ ਭੇੜੀਏ ਬਚਾਊਗਾ ਵੀ ਸ਼ੇਰ ਤੋਂ। ਟੀਚਾ ਮਿਥਿਆ ਏ ਸੂਬੇ ਦੀ ਕਚਹਿਰੀ ਢਾਉਣ ਦਾ, ਵੇਲਾ ਆ ਗਿਆ ਏ ਖੁੱਡਾਂ ਵਿੱਚ ਹੱਥ ਪਾਉਣ ਦਾ।